ਹੁਣ ਨਹੀਂ ਚੱਲਣਗੀਆਂ ਓਲਾ, ਊਬਰ ਤੇ ਰੈਪਿਡੋ ਵਰਗੀਆਂ ਟੈਕਸੀਆਂ, ਕਿਉਂਕਿ ਹੁਣ ਬੇਹੱਦ ਵੱਡਾ ਫੈਸਲਾ ਇੱਕ ਕੋਰਟ ਦੇ ਵੱਲੋਂ ਲਿੱਤਾ ਗਿਆ ਹੈ। ਕਰਨਾਟਕਾ ਹਾਈ ਕੋਰਟ ਨੇ ਇੱਕ ਫੈਸਲਾ ਲੈ ਲਿਆ ਹੈ, ਜਿੱਥੇ ਕਿ ਰੈਪਿਡੋ, ਓਲਾ ਤੇ ਜਿਹੜੀਆਂ ਓਲਾ ਵਰਗੀਆਂ ਜਿਹੜੀਆਂ ਇਹ ਟੈਕਸੀਆਂ ਨੇ, ਇਹ ਨਹੀਂ ਚੱਲਣਗੀਆਂ, ਇਹਨਾਂ ਤੇ ਰੋਕ ਲਗਾ ਦਿੱਤੀ ਹੈ। 16 ਜੂਨ ਤੋਂ ਇਹਨਾਂ ਤੇ ਪੂਰਨ ਤੌਰ ਤੇ ਪਾਬੰਦੀ ਲਗਾਈ ਗਈ ਹੈ। ਵੱਡੇ ਫੈਸਲੇ ਲਿੱਤੇ ਗਏ ਨੇ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਦਰਅਸਲ ਦੱਸ ਦਈਏ ਕਿ ਹੁਣ ਕਰਨਾਟਕਾ ਜਿਹੜੀ ਹਾਈ ਕੋਰਟ ਆ, ਉਹਨਾਂ ਦੇ ਵੱਲੋਂ ਫੈਸਲਾ ਲੈ ਕੇ ਸਰਕਾਰ ਨੂੰ ਕੁਝ ਦਿਨਾਂ ਦਾ ਸਮਾਂ ਦਿੱਤਾ ਹੈ ਔਰ ਕਿਹਾ ਗਿਆ ਹੈ ਕਿ ਕੁਝ ਸਮੇਂ ਦੇ ਅੰਦਰ ਅੰਦਰ ਕੁਝ ਨਿਰਧਾਰਿਤ ਨਿਯਮ ਦੇ ਜਿਹੜੇ ਨੇ ਉਹ ਬਣਾਉਣੇ ਚਾਹੀਦੇ ਨੇ, ਕੁਝ ਦਿਸ਼ਾ ਨਿਰਦੇਸ਼ ਜਾਰੀ ਕਰਨੇ ਚਾਹੀਦੇ ਨੇ ਤੇ ਉਸ ਤੋਂ ਬਾਅਦ ਹੀ ਇਹਨਾਂ ਦੇ ਤਹਿਤ ਕੋਈ ਫੈਸਲਾ ਲਿੱਤਾ ਜਾ ਸਕਦਾ ਹੈ। ਹਾਲਾਂਕਿ ਦੱਸ ਦਈਏ ਕਿ ਹੁਣ ਜਿੱਥੇ ਓਲਾ, ਊਬਰ ਜਾਂ ਹੋਰ ਜਿਹੜੀਆਂ ਰੈਪਿਡੋ ਵਰਗੀਆਂ ਟੈਕਸੀਆਂ ਨੇ, ਇਹਨਾਂ ਨੂੰ ਲੈ ਕੇ ਪਟੀਸ਼ਨਾਂ ਪਾਈਆਂ ਗਈਆਂ ਸੀ। ਕਰਨਾਟਕਾ ਸਰਕਾਰ ਨੇ ਇਹਨਾਂ ਪਟੀਸ਼ਨਾਂ ਦੀ ਸੁਣਵਾਈ ਨੂੰ ਰੱਦ ਕਰ ਦਿੱਤਾ ਹੈ ਔਰ ਕਿਹਾ ਗਿਆ ਹੈ ਕਿ ਉਨੀ ਦੇਰ ਤੱਕ ਇਹਨਾਂ ਨੂੰ ਚਲਾਉਣ ਦਾ ਕੋਈ ਵੀ ਫੈਸਲਾ ਨਹੀਂ ਲਿੱਤਾ ਜਾ ਸਕਦਾ, ਜਿੰਨੀ ਦੇਰ ਤੱਕ ਇਹਨਾਂ ਨੂੰ ਲੈ ਕੇ ਕੋਈ ਵੀ ਵੱਡੀ ਚੀਜ਼ਾਂ ਸਾਹਮਣੇ ਨਹੀਂ ਆਉਂਦੀਆਂ, ਯਾਨੀ ਕਿ ਕੋਈ ਦਿਸ਼ਾ ਨਿਰਦੇਸ਼, ਕੋਈ ਨਿਯਮ ਨਹੀਂ ਬਣਾਏ ਜਾਂਦੇ, ਕਾਨੂੰਨੀ ਤੌਰ ਤੇ ਇਹਨਾਂ ਨੂੰ ਜੋ ਹੈ ਮਾਨਤਾ ਨਹੀਂ ਦਿੱਤੀ ਜਾਂਦੀ ਹੈ, ਤਾਂ ਇਹ ਹੁਣ ਫੈਸਲਾ ਇਸੇ ਤਰੀਕੇ ਨਾਲ ਬਰਕਰਾਰ ਰਹੇਗਾ। ਹਾਲਾਂਕਿ ਊਬਰ, ਓਲਾ ਤੇ ਜਿਹੜੇ ਰੈਪਿਡੋ ਵਰਗੀਆਂ ਜਿਹੜੀਆਂ ਟੈਕਸੀਆਂ ਨੇ, ਇਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਸਾਨੂੰ ਕਾਨੂੰਨੀ ਮਾਨਤਾ ਦੇਣੀ ਚਾਹੀਦੀ ਹੈ, ਜਿਹੜੀਆਂ ਪੀਲੀਆਂ ਪਲੇਟਾਂ ਜਿਹੜੀਆਂ ਨੇ ਉਹਨਾਂ ਨੂੰ ਦੇਣਾ ਚਾਹੀਦਾ ਹੈ, ਜਿਸ ਨਾਲ ਸਾਨੂੰ ਪ੍ਰੋਪਰ ਤਰੀਕੇ ਦੀ ਮਾਨਤਾ ਮਿਲ ਸਕੇ। ਤਾਂ ਹੁਣ ਇਸ ਦੇ ਨਾਲ ਵੱਡਾ ਅਸਰ ਜਿਹੜਾ ਵਾ ਡਰਾਈਵਰਾਂ ਨੂੰ ਵੀ ਹੋਏਗਾ, ਕਿਉਂਕਿ ਹੁਣ ਜਿਹੜੇ ਡਰਾਈਵਰ ਇਹ ਟੈਕਸੀਆਂ ਚਲਾਉਂਦੇ ਨੇ, ਓਲਾ, ਊਬਰ ਵਗੈਰਾ ਚਲਾਉਂਦੇ ਨੇ, ਉਹਨਾਂ ਨੂੰ ਝਟਕਾ ਲੱਗੇਗਾ। ਕਰਨਾਟਕਾ ਸਰਕਾਰ ਨੇ ਫੈਸਲਾ ਲੈ ਲਿਆ ਹੈ ਔਰ ਹੁਣ ਜਦੋਂ ਰੋਜ਼ਾਨਾ ਇਹਨਾਂ ਦਾ ਸਫ਼ਰ ਹੁਣ ਬੰਦ ਹੋਵੇਗਾ ਤੇ ਇਹਨਾਂ ਦੀਆਂ ਜੇਬਾਂ ਤੇ ਡਾਕਾ ਪਵੇਗਾ। ਤਾਂ ਇਸੇ ਤਰੀਕੇ ਦੇ ਨਾਲ ਜਿੰਨੀ ਦੇਰ ਤੱਕ ਇਸ ਨੂੰ ਇੱਕ ਕੋਈ ਦਿਸ਼ਾ ਨਿਰਦੇਸ਼, ਕੋਈ ਕਾਨੂੰਨੀ ਮਾਨਤਾ ਨਹੀਂ ਮਿਲਦੀ ਹੈ, ਤਾਂ ਇਹਨਾਂ ਨੂੰ ਲੈ ਕੇ ਕੋਈ ਵੀ ਵੱਡਾ ਫੈਸਲਾ ਹੁਣ ਹਾਲੇ ਫਿਲਹਾਲ ਨਹੀਂ ਸਾਹਮਣੇ ਆਵੇਗਾ, ਉਨੀ ਦੇਰ ਤੱਕ ਰੋਕ ਲਗਾਈ ਜਾਵੇਗੀ। ਤਾਂ ਹੁਣ ਡਰਾਈਵਰ ਜਿਹੜੇ ਨੇ ਉਹਨਾਂ ਦੇ ਲਈ ਮੁਸ਼ਕਲ ਦਾ ਸਾਹਮਣਾ ਕਰਨਾ ਪਵੇਗਾ, ਉਹਨਾਂ ਨੂੰ ਤਾਂ ਦਿੱਕਤ ਪਰੇਸ਼ਾਨੀ ਹੋਵੇਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ, ਯਾਨੀ ਕਿ ਜਦੋਂ ਤੁਸੀਂ ਸਫ਼ਰ ਕਰਦੇ ਹੋ, ਓਲਾ, ਊਬਰ ਜਾਂ ਕੋਈ ਰੈਪਿਡੋ ਟੈਕਸੀ ਤੁਸੀਂ ਕਰ ਲੈਂਦੇ ਹੋ, ਤਾਂ ਤੁਸੀਂ ਬਹੁਤ ਜ਼ਿਆਦਾ ਆਸਾਨੀ ਨਾਲ ਜਲਦੀ ਆਪਣੀ ਮੰਜ਼ਿਲ ਤੇ ਪਹੁੰਚ ਜਾਂਦੇ ਹੋ, ਤੁਹਾਨੂੰ ਦਿੱਕਤ ਨਹੀਂ ਹੁੰਦੀ ਹੈ। ਤਾਂ ਗਰਮੀ ਦੇ ਮੌਸਮ ਦੇ ਵਿੱਚ ਵੀ ਲੋਕ ਜ਼ਿਆਦਾ ਟੈਕਸੀਆਂ 'ਚ ਸਫ਼ਰ ਕਰ ਲੈਂਦੇ ਨੇ, ਪਰ ਹੁਣ ਕਰਨਾਟਕਾ ਹਾਈ ਕੋਰਟ ਨੇ ਫੈਸਲਾ ਲੈ ਲਿਆ ਕਿ ਹੁਣ ਇਹਨਾਂ ਸਾਰੀਆਂ ਟੈਕਸੀਜ਼ ਤੇ ਪਾਬੰਦੀਆਂ ਲੱਗਣਗੀਆਂ, ਹੁਣ ਨਹੀਂ ਚੱਲਣਗੀਆਂ, ਜਿਸ ਦਾ ਵੱਡਾ ਝਟਕਾ ਡਰਾਈਵਰਾਂ ਨੂੰ ਲੱਗੇਗਾ, ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਸ ਨੂੰ ਸ਼ੇਅਰ ਕਰਨਾ ਬਣਦਾ ਹੈ ਤਾਂ ਕਿ ਇਹ ਖਬਰ, ਇਹ ਜਾਣਕਾਰੀ ਲੋਕਾਂ ਤੱਕ ਪਹੁੰਚੇ ਔਰ ਜਿਹੜੇ ਲੋਕ ਨੇ ਉਹ ਸਾਵਧਾਨ ਤੇ ਸੁਚੇਤ ਰਹਿਣ। ਤਾਂ ਵੱਡੀ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ 16 ਜੂਨ ਤੋਂ, ਯਾਨੀ ਕਿ ਕੱਲ੍ਹ ਤੋਂ ਇਹ ਰੈਪਿਡੋ, ਜਿਹੜੇ ਓਲਾ ਤੇ ਊਬਰ ਵਰਗੀਆਂ ਜਿਹੜੀਆਂ ਟੈਕਸੀਆਂ ਨੇ ਉਹ ਨਹੀਂ ਚੱਲਣਗੀਆਂ, ਜਿਸ ਤੋਂ ਬਾਅਦ ਤੁਹਾਨੂੰ ਹੁਣ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਅਹਿਮ ਖਬਰ ਇਸ ਵਕਤ ਦੀ, ਡਰਾਈਵਰਾਂ ਨੂੰ ਝਟਕਾ ਲੱਗੇਗਾ। ਕਰਨਾਟਕਾ ਹਾਈ ਕੋਰਟ ਦੇ ਵੱਲੋਂ ਇਹ ਫੈਸਲਾ ਲੈ ਲਿਆ ਤੇ ਹੁਣ ਸਰਕਾਰ ਨੂੰ ਜਿਹੜੇ ਹੁਕਮ ਜਾਰੀ ਕੀਤੇ ਨੇ ਕਿ ਜਲਦ ਤੋਂ ਜਲਦ ਕੋਈ ਦਿਸ਼ਾ ਨਿਰਦੇਸ਼, ਕੋਈ ਨਿਯਮ ਲਾਗੂ ਕਰਨ, ਜਿਸ ਤੋਂ ਬਾਅਦ ਹੁਣ ਜਿਹੜੇ ਮੋਟਰ ਵਹੀਕਲ ਐਕਟ ਆ ਉਹਨਾਂ ਦੇ ਵਿੱਚ ਵੱਡੇ ਪੱਧਰ ਦੀ ਬਦਲਾਵੀ ਹੋਵੇ, ਜਿਸ ਨੂੰ ਲੈ ਕੇ ਹੁਣ ਇਹ ਸਾਰੀਆਂ ਚੀਜ਼ਾਂ ਫਿਰ ਤੋਂ ਚਾਲੂ ਹੋਣ, ਪਰ ਉਨੀ ਦੇਰ ਤੱਕ ਇਹਨਾਂ ਤੇ ਰੋਕ ਲੱਗੀ ਰਹੇਗੀ।